ਕਰਨੈਲ ਸਿੰਘ ਲਵਲੀ।
ਤੇ ਕਰਨੈਲ ਜੀ, ਕੀ ਪ੍ਰੋਗਰਾਮ ਅੱਜ ਉਲੀਕਿਆ ਗਿਆ ਸੀ ਇੱਥੇ ਅੱਜ ਦੀਪ ਸਿੱਧੂ ਹੋਰਾਂ ਦੀ ਬਰਸੀ ਸਮਾਗਮ ਮੌਕੇ?
ਅੱਜ ਹੁਸ਼ਿਆਰਪੁਰ ਦੇ ਸਮੂਹ ਸਿੱਖ ਨੌਜਵਾਨਾਂ ਵੱਲੋਂ ਕੌਮੀ ਯੋਧੇ ਭਾਈ ਸੰਦੀਪ ਸਿੰਘ ਦੀਪ ਸਿੱਧੂ ਦੀ ਤੀਜੀ ਬਰਸੀ ਦੇ ਸੰਬੰਧ ਵਿੱਚ ਅੱਜ ਹੁਸ਼ਿਆਰਪੁਰ ਦੇ ਸਿੰਘ ਸਭਾ ਗੁਰਦੁਆਰਾ ਸਾਹਿਬ ਵਿਖੇ ਜਪਜੀ ਸਾਹਿਬ ਦੇ ਪਾਠ ਉਪਰੰਤ ਅਰਦਾਸ ਕੀਤੀ ਗਈ, ਕਿਉਂਕਿ ਸਾਡੇ ਜਿਹੜੇ ਕੌਮ ਦੇ ਮਹਾਨ ਯੋਧੇ ਦੀਪ ਸਿੱਧੂ, ਉਹਨਾਂ ਨੂੰ ਅੱਜ ਤੋਂ ਤਿੰਨ ਸਾਲ ਪਹਿਲਾਂ ਪੰਦਰਾਂ ਫਰਵਰੀ ਦੋ ਹਜ਼ਾਰ ਬਾਈ ਨੂੰ ਇੱਕ ਸਾਜ਼ਿਸ਼ ਦੇ ਤਹਿਤ ਹਕੂਮਤ ਵੱਲੋਂ ਐਕਸੀਡੈਂਟ ਦੇ ਦੌਰਾਨ ਦੀਪ ਸਿੰਘ ਸਿੱਧੂ ਹੋਣਾਂ ਨੂੰ ਜਿਹੜਾ ਸਰਕਾਰ ਨੇ ਕਤਲ ਕਰ ਦਿੱਤਾ ਸੀ, ਤੇ ਅੱਜ ਦੁਨੀਆ ਭਰ ਦੇ ਵਿੱਚ, ਦੇਸ਼ ਵਿਦੇਸ਼ ਵਿੱਚ ਵੱਸਦੇ ਜਿਹੜੇ ਪੰਜਾਬ ਦਰਦੀ ਆ ਤੇ ਪੰਥ ਦਰਦੀ ਆ, ਉਹ ਦੀਪ ਸਿੰਘ ਸਿੱਧੂ ਬਾਈ ਹੋਣਾਂ ਦੀ ਯਾਦ ਦੇ ਵਿੱਚ ਅੱਜ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਮਾਗਮ ਕਰ ਰਹੇ ਆ। ਔਰ ਦੀਪ ਸਿੱਧੂ ਬਾਈ ਨੇ ਕੌਮ ਦੀ, ਪੰਜਾਬ ਦੀ ਹੋਂਦ ਦੀ ਗੱਲ ਕੀਤੀ, ਰਾਈਟ ਟੂ ਸੈਲਫ ਡਿਟਰਮੀਨੇਸ਼ਨ ਦੀ ਗੱਲ ਕੀਤੀ, ਜੀਓ ਪੋਲਿਟਿਕਸ ਦੀ ਗੱਲ ਕੀਤੀ, ਡੀਪ ਸਟੇਟ ਦੀ ਗੱਲ ਕੀਤੀ ਔਰ ਫੰਡਾਮੈਂਟਲ ਰਾਈਟਸ ਹੈਗੇ ਆ ਜਿਹੜੇ ਪੰਜਾਬ ਦੇ ਜਿਹੜੇ ਅਧਿਕਾਰ ਹੈਗੇ, ਪੰਜਾਬ ਦੇ ਹੱਕਾਂ ਦੀ ਗੱਲ ਕੀਤੀ। ਸੋ ਉਹ ਜਿਹੜੇ ਦੀਪ ਸਿੱਧੂ ਹੋਣਾਂ ਨੇ ਪੰਜਾਬ ਦੀ ਨੌਜਵਾਨੀ ਨੂੰ ਪੰਜਾਬ ਤੇ ਪੰਥ ਦੇ ਹੱਕਾਂ ਦੇ ਲਈ ਪ੍ਰੇਰਿਤ ਕੀਤਾ, ਜਿਸ ਦੇ ਕਰਕੇ ਪੰਜਾਬ ਵਿੱਚ ਵੱਡੀ ਗਿਣਤੀ ਵਿੱਚ ਜਿਹੜੇ ਨੌਜਵਾਨ ਸੀ ਉਹ ਅਵੇਅਰ ਹੋਏ ਔਰ ਕਿਸਾਨਾਂ ਦੇ ਹੱਕਾਂ ਦੀ ਗੱਲ ਕੀਤੀ ਦੀਪ ਸਿੱਧੂ ਹੋਣਾਂ ਨੇ, ਪੰਜਾਬ ਦੇ ਪਾਣੀ ਜਿਹੜੇ ਲੁੱਟੇ ਜਾ ਰਹੇ ਆ ਉਹਨਾਂ ਦੀ ਗੱਲ ਕੀਤੀ ਔਰ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕੀਤੀ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜਿਹੜੀ ਬਾਰ-ਬਾਰ ਬੇਅਦਬੀ ਹੋ ਰਹੀ ਆ, ਜਿਹੜੇ ਦੋਸ਼ੀ ਫੜੇ ਨਹੀਂ ਜਾ ਰਹੇ, ਉਸ ਇਨਸਾਫ ਦੀ ਗੱਲ ਦੀਪ ਸਿੱਧੂ ਹੋਣਾਂ ਨੇ ਕੀਤੀ। ਔਰ ਇਸੇ ਕਰਕੇ ਜਿਹੜੀਆਂ ਹਕੂਮਤਾਂ ਸੀ ਉਹ ਬਰਦਾਸ਼ਤ ਨਹੀਂ ਕਰ ਪਾਈਆਂ ਕਿ ਪੰਜਾਬ ਦੇ ਜਿਹੜੇ ਲੋਕ ਆ ਉਹ ਅਵੇਅਰ ਹੋ ਰਹੇ ਆ, ਉਹ ਇਕਜੁੱਟ ਹੋ ਰਹੇ ਆ, ਉਹ ਆਪਣੇ ਹੱਕਾਂ ਦੀ ਗੱਲ ਕਰਨ ਲੱਗ ਪਏ ਆ। ਇਸ ਦੇ ਕਰਕੇ ਹੀ ਸਰਕਾਰਾਂ ਨੇ ਉਹਨਾਂ ਦਾ ਐਕਸੀਡੈਂਟ ਕਰਵਾ ਕੇ ਜਿਹੜਾ ਇੱਕ ਸਰਕਾਰੀ ਕਤਲ ਕਰ ਦਿੱਤਾ।
ਭੁਪਿੰਦਰ ਜੀ, ਅੱਜ ਵੀ ਪੰਜਾਬ ਦੀਆਂ ਸਰਹੱਦਾਂ ਤੇ ਤੇ ਭੁਪਿੰਦਰ ਜੀ, ਅੱਜ ਵੀ ਜਿਹੜੇ ਕਿਸਾਨ ਹੈ ਆਪਣੇ ਹੱਕਾਂ ਨੂੰ ਲੈ ਕੇ ਮੋਰਚੇ ਤੇ ਡਟੇ ਹੋਏ ਨੇ। ਆਪਾਂ ਇਹ ਪਿਛਲੇ ਕਿਸਾਨੀ ਅੰਦੋਲਨ ਦੀ ਗੱਲ ਕਰੀਏ ਤਾਂ ਦੀਪ ਸਿੱਧੂ ਬਾਈ ਹੋਰਾਂ ਵੱਲੋਂ ਇੱਕ ਮਹੱਤਵਪੂਰਨ ਭੂਮਿਕਾ ਨਿਭਾਈ ਗਈ ਸੀ। ਇਹ ਜਦੋਂ ਸਰਹੱਦਾਂ ਤੋਂ ਵੀ ਲੰਘੇ ਆ, ਬੈਰੀਕੇਡ ਨੂੰ ਪਾਰ ਕੀਤਾ, ਉਸ ਵਕਤ ਬਹੁਤ ਮਹੱਤਵਪੂਰਨ ਭੂਮਿਕਾ ਨਿਭਾਈ ਗਈ ਸੀ। ਅੱਜ ਦੇ ਦੌਰ ਦੀ ਗੱਲ ਕਰੀਏ, ਮੌਜੂਦਾ ਸਮੇਂ ਦੇ ਵਿੱਚ ਫਿਰ ਕਿੰਨੀ ਕੁ ਉਹਨਾਂ ਦੀ ਘਾਟ ਮਹਿਸੂਸ ਹੁੰਦੀ ਹੈ?
ਅੱਜ ਦੀਪ ਸਿੱਧੂ ਹੋਰਾਂ ਦੀ ਘਾਟ ਇਸ ਕਦਰ ਮਹਿਸੂਸ ਹੋ ਰਹੀ ਆ ਵੀ ਦੀਪ ਸਿੱਧੂ ਹੋਰੀਂ ਉਸ ਵੇਲੇ ਵੀ ਕਿਸਾਨ ਆਗੂਆਂ ਨੂੰ ਕਹਿੰਦੇ ਹੁੰਦੇ ਸੀਗੇ ਕਿ ਸਾਡੀ ਜਿਹੜੀ ਲੜਾਈ ਆ ਨਾ ਜੀ, ਉਹ ਕੇਵਲ ਕਿਸਾਨੀ ਦੀ ਲੜਾਈ ਨਹੀਂ ਹੈਗੀ, ਕੇਵਲ ਜ਼ਮੀਨਾਂ ਦੀ ਲੜਾਈ ਨਹੀਂ ਹੈਗੀ, ਸਾਡੀ ਲੜਾਈ ਜ਼ਮੀਰਾਂ ਦੀ ਆ।
ਤਾਂ ਜਿਹੜੇ ਲੋਕ ਉਸ ਵੇਲੇ, ਜਿਹੜਾ ਯੂਥ ਉਸ ਵੇਲੇ ਇਸ ਗੱਲ ਨੂੰ ਸਮਝ ਗਿਆ ਸੀਗਾ, ਜਾਂ ਜਿਹੜੇ ਪਹਿਲਾਂ ਵੀ ਸਮਝਦੇ ਜਾਂ ਜਿਹੜੇ ਅੱਜ ਵੀ ਸਮਝਦੇ ਆ, ਉਹ ਇਸ ਗੱਲ ਨੂੰ ਭਲੀ ਭਾਂਤ ਜਾਣਦੇ ਹੈਗੇ ਆ ਵੀ ਜਿਹੜੇ ਸਾਡੇ ਹੋਰ ਸੰਘਰਸ਼ ਹੈਗੇ ਆ ਜਾਂ ਸਾਡੀਆਂ ਹੋਰ ਛੋਟੀਆਂ ਡਿਮਾਂਡਸ ਹੈਗੀਆਂ ਨੇ, ਉਹ ਵੀ ਸਾਡੇ ਵਾਸਤੇ ਬੇਹੱਦ ਜ਼ਰੂਰੀ ਆ, ਪਰ ਉਦੋਂ ਸਿਰੇ ਵਾਲੀ ਜਿਹੜੀ ਗੱਲ ਵਾ, ਉਹ ਦੀਪ ਸਿੱਧੂ ਜਿਵੇਂ ਗੱਲ ਕਰਦੇ ਹੁੰਦੇ ਵੀ ਸਾਡੀ ਅਸੀਂ ਆਪਣੀ ਹੋਂਦ ਦੀ ਲੜਾਈ ਲੜਦੇ ਪਏ ਆ, ਅਸੀਂ ਆਪਣੀਆਂ ਜ਼ਮੀਰਾਂ ਦੀ ਲੜਾਈ ਲੜ ਰਹੇ ਆ, ਵੀ ਸਾਡੀ ਲੜਾਈ ਸਹੀ ਮਾਇਨੇ ਵਿੱਚ ਉਹ ਆ। ਹੁਣ ਜਿਹੜੇ ਮੁਲਕ ਦੇ ਵਿੱਚ ਆਪਾਂ ਰਹਿੰਦੇ ਆ, ਉਹ ਤੇ ਇਸ ਮੁਲਕ ਨੂੰ ਹਿੰਦੂ, ਹਿੰਦੀ ਔਰ ਹਿੰਦੂ ਰਾਸ਼ਟਰ ਦੇ ਵਿੱਚ ਰੰਗ ਦੇਣਾ ਚਾਹੁੰਦੇ ਆ। ਉਹ ਤੇ ਹਿੰਦੂ, ਹਿੰਦੀ ਔਰ ਹਿੰਦੁਸਤਾਨ ਦਾ ਉਹਨਾਂ ਦਾ ਏਜੰਡਾ ਲੈ ਕੇ ਤੁਰੇ ਹੋਏ ਆ। ਇੱਕ ਰਾਸ਼ਟਰ, ਇੱਕ ਭਾਸ਼ਾ ਤੇ ਇੱਕ ਝੰਡਾ, ਇਹ ਉਹਨਾਂ ਦਾ ਏਜੰਡਾ ਆ। ਸੋ ਜਿਹੜੀਆਂ ਭਾਰਤ ਦੀਆਂ ਘੱਟ ਗਿਣਤੀ ਕੌਮਾਂ ਨੇ, ਉਹਨਾਂ ਦੇ ਕੋਲੋਂ ਉਹਨਾਂ ਦੀ ਵੱਖਰੀ ਤੇ ਅੱਡਰੀ ਨਿਆਰੀ ਹੋਂਦ ਹਸਤੀ ਨੂੰ ਉਹ ਖੋਹ ਰਹੇ ਆ ਹਕੂਮਤਾਂ ਵਾਲੇ। ਤੋਂ ਉਸ ਹੋਂਦ ਨੂੰ ਬਰਕਰਾਰ ਰੱਖਣ ਦੀ ਖਾਤਰ ਇੱਕ ਉਹ ਸੰਘਰਸ਼ ਦੀਪ ਸਿੱਧੂ ਹੋਰਾਂ ਵੱਲੋਂ ਲੜਿਆ ਗਿਆ। ਔਰ ਦੀਪ ਸਿੱਧੂ ਇੱਕ ਉਹ ਐਸੀ ਸ਼ਖਸੀਅਤ ਸੀ ਜਿਹੜਾ ਕਿ ਬੰਬੇ, ਇੱਕ ਚਕਾਚੌਂਧ ਵਾਲੀ ਜਿਹਨੂੰ ਆਪਾਂ ਦੁਨੀਆ ਕਹਿੰਦੇ ਆ, ਉਹ ਵਾਲੀ ਦੁਨੀਆ ਛੱਡ ਕੇ ਪੰਜਾਬ ਦੀ ਧਰਤੀ ਵੱਲ ਨੂੰ ਆਉਂਦਾ ਸੀ ਬਾਰ-ਬਾਰ। ਮੈਂ ਕਈ ਵਾਰ ਐ ਸਮਝਦਾ, ਜਿੰਨੀ ਵਾਰੀ ਦੀਪ ਸਿੱਧੂ ਨਾਲ ਉਹਨਾਂ ਨਾਲ ਗੱਲ ਹੋਈ ਹੈ ਜਾਂ ਆਪਾਂ ਉਹਨਾਂ ਨਾਲ ਮੁਲਾਕਾਤ ਕੀਤੀ ਹੈ, ਚਾਹੇ ਫੋਨ ਤੇ ਵੀ ਗੱਲ ਹੁੰਦੀ ਸੀਗੀ, ਦੀਪ ਸਿੱਧੂ ਦੀਆਂ ਗੱਲਾਂ ਬਾਤਾਂ ਵਿੱਚੋਂ ਝਲਕ ਪੈਂਦੀ ਹੁੰਦੀ ਸੀਗੀ ਕਿਸ ਗੱਲ ਦੀ ਬਈ ਉਹ ਜਿੱਦਾਂ ਨਾ ਬੰਬੇ ਤੋਂ ਪੰਜਾਬ ਦੀ ਧਰਤੀ ਦੇ ਉੱਪਰ ਡੁੱਲਿਆ ਹੋਇਆ ਸੂਰਬੀਰ ਬਹਾਦਰ ਯੋਧਿਆਂ ਦਾ ਲਹੂ, ਜਿਵੇਂ ਉਹ ਲਹੂ ਉਹਨੂੰ ਖਿੱਚਦਾ ਸੀਗਾ ਦੀਪ ਸਿੱਧੂ ਨੂੰ ਇੱਥੇ ਨੂੰ, ਉਹਦਾ ਚਿੱਤ ਨਹੀਂ ਸੀ ਲੱਗਦਾ ਅਖੀਰਲੇ ਸਮੇਂ 'ਚ ਬੰਬੇ। ਸੋ ਬਾਰ-ਬਾਰ ਪੰਜਾਬ ਦੀ ਧਰਤੀ ਦੇ ਉੱਪਰ ਆਣ ਕੇ ਉਹ ਗੱਲ ਕਰਦਾ ਸੀ, ਉਹ ਉਸ ਆਜ਼ਾਦੀ ਦੀ ਗੱਲ ਕਰਦਾ ਸੀਗਾ ਜਿਹੜਾ ਰਾਜਾ ਜਿਹੜਾ ਰਾਜ ਕਦੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਵੇਲੇ ਇੱਥੇ ਹੋਇਆ ਕਰਦਾ ਸੀਗਾ। ਸੋ ਉਹਨਾਂ ਦੇ ਚਿੱਤ ਵਿੱਚ ਇਹ ਸੀਗਾ ਕਿ ਉੱਦਾਂ ਦੇ ਰਾਜ ਭਾਗ ਇੱਥੇ ਮੁੜ ਸਥਾਪਿਤ ਹੋ ਜਾਣ। ਜੇ ਉੱਦਾਂ ਦੇ ਰਾਜ ਭਾਗ ਇੱਥੇ ਸਥਾਪਿਤ ਹੋ ਜਾਂਦੇ ਜਾਂ ਆਉਣ ਵਾਲੇ ਸਮੇਂ 'ਚ ਵੀ ਹੋਣ, ਤਾਂ ਕਿਸਾਨੀ ਸੰਘਰਸ਼ ਜਿਹੜਾ ਜੇ ਤੁਸੀਂ ਗੱਲ ਕਰਦੇ ਜੋ, ਉਹ ਵਿਚਾਲੇ ਹੀ ਰਹਿ ਜਾਣਾ ਹੈਗਾ। ਵਿਚਾਲੇ ਦਾ ਭਾਵ ਕੋਈ ਵਿੱਚ ਹੀ ਆ ਜਾਣਾ ਹੈਗਾ। ਸਾਰੇ ਮਸਲਿਆਂ ਦਾ ਇੱਕੋ ਹੱਲ ਜਿਹੜਾ ਆ, ਉਹ ਉਹੀ ਹੈ ਕਿ ਇੱਥੇ ਉਹੀ ਰਾਜ ਭਾਗ ਮੁੜ ਸਥਾਪਿਤ ਹੋ ਜਾਣ ਜਿਹੜੇ ਕਦੀ ਮਹਾਰਾਜਾ ਰਣਜੀਤ ਸਿੰਘ ਜੀ ਵੇਲੇ ਹੋਇਆ ਕਰਦੇ ਸੀਗੇ। ਇਸੇ ਹੀ ਮਕਸਦ ਦੀ ਪੂਰਤੀ ਦੀ ਖਾਤਰ ਦੀਪ ਸਿੱਧੂ ਸ਼ਹਾਦਤ ਦਾ ਜਾਮ ਪੀ ਗਿਆ, ਪਰ ਉਹਨੇ ਹਕੂਮਤ ਦੇ ਮੂਹਰੇ ਕੇਸ ਪੈਣ ਦੇ ਬਾਵਜੂਦ ਵੀ ਗੋਡੇ ਨਹੀਂ ਟੇਕੇ। ਅਖੀਰਲੇ ਸਮੇਂ ਦੇ ਵਿੱਚ ਇੱਕ ਹੱਥ 'ਚ ਝਾੜੂ ਤੇ ਇੱਕ ਹੱਥ ਦੇ ਵਿੱਚ ਸ੍ਰੀ ਸਾਹਿਬ ਫੜ ਕੇ ਉਹਨੇ ਸੁਨੇਹਾ ਦੇ ਦਿੱਤਾ ਸੀਗਾ ਕਿ ਆਪਾਂ ਇੱਧਰਲੇ ਪਾਸੇ ਖੜੇ ਹਾਂ।